ਆਪਾਂ ਪਾ ਰਹੇ ਸੀਗੇ ਜੀ ਅੱਜ ਅੰਬ ਦਾ ਅਚਾਰ, ਤੇ ਆਪਾਂ ਛੇ ਕਿਲੋ ਅਚਾਰ ਪਾਇਆ ਗਾ ਆਪਾਂ ਅੰਬ ਦਾ, ਤੇ ਇਹਦੀ ਪੂਰੀ ਵੀਡੀਓ ਆਪਾਂ ਤੁਹਾਨੂੰ ਦੱਸ ਦਿਆਂਗੇ ਵੀ ਕਿੱਦਾਂ ਆਪਾਂ ਪਾਇਆ ਗਾ। ਤੇ ਹਾਂਜੀ ਜੀ, Lifestyle with Gagandeep Kaur ਤੇ ਆਪ ਜੀ ਦਾ ਸਵਾਗਤ ਹੈਗਾ ਜੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਚਲੋ ਹੁਣ ਆਪਾਂ ਇਹ ਅੰਬ ਦਾ ਅਚਾਰ ਕਿੱਦਾਂ ਪਾਇਆ ਗਾ ਤੇ ਤੁਹਾਨੂੰ ਆਪਾਂ ਸਾਰੀ ਰੈਸਪੀ ਦੱਸ ਦਿਆਂਗੇ ਜੀ। ਤੇ ਆਹ ਦੇਖੋ ਤੁਸੀਂ ਆਪ ਬੇਟੇ ਨੇੜੇ ਕਰੀ ਦਿਖਾਇਓ, ਕਿੰਨਾ ਸੋਹਣਾ ਅੰਬ ਦਾ ਅਚਾਰ ਆਪਣਾ ਲੱਗ ਰਿਹਾ ਹੈਗਾ ਹਨਾ। ਤੇ ਇਹਦੀ ਪੂਰੀ ਰੈਸਪੀ ਆਪਾਂ ਤੁਹਾਨੂੰ ਦੱਸ ਦਿਆਂਗੇ।
ਹਾਂਜੀ, ਆਪਾਂ ਇਹ ਨੂੰ ਇਸ ਕੈਰੀ ਨੂੰ ਲੈ ਕੇ ਆਂਦਾ ਸੀਗਾ ਬਾਜ਼ਾਰ ਦੇ ਵਿੱਚੋਂ ਕੱਟੀ ਕਟਾਈ, ਅਤੇ ਆਪਾਂ ਨੂੰ ਘਰੇ ਲਿਆ ਕੇ ਕੱਟਣ ਦੀ ਜ਼ਰੂਰਤ ਹੀ ਨਹੀਂ ਪਈ ਸੀਗੀ। ਕੁਛ ਹਿੜਕਾਂ ਵਾਲੀ ਸੀਗੀ ਕੱਟੀ ਕਟਾਈ ਕੈਰੀ, ਯਾਨੀ ਕਿ ਅੰਬੀਆਂ, ਅਤੇ ਕੁਛ ਬਿਨਾਂ ਹਿੜਕਾਂ ਤੋਂ ਸੀਗੀਆਂ ਜੀ। ਅਤੇ ਇਹ ਆਪਾਂ ਹਿੜਕਾਂ ਕੱਢ ਲਿੱਤੀਆਂ ਗੀਆਂ, ਅਤੇ ਆਹ ਹਿੜਕਾਂ ਵਾਲੀ ਸੀਗੀ ਜੀ, ਅਤੇ ਦੂਜੀ ਤਰਫ ਆ ਜਿਹੜੀਆਂ ਉਹ ਬਿਨਾਂ ਹਿੜਕਾਂ ਤੋਂ ਸੀ। ਅਤੇ ਇਹਦੇ ਵਿੱਚ ਕੁਛ ਨਾ ਕਿਰੀਆਂ ਹੋਈਆਂ ਅੰਬੀਆਂ ਸੀਗੀਆਂ, ਅਤੇ ਉਹ ਆਪਾਂ ਆਹ ਅਲੱਗ ਕਰ ਦਿੱਤੀਆਂ ਜੀ। ਇਹਦਾ ਆਪਾਂ ਅਚਾਰ ਨਹੀਂ ਪਾਉਂਦੇ, ਫਿਰ ਇਹ ਛੇਤੀ ਖਰਾਬ ਹੋ ਜਾਂਦਾ ਗਾ, ਇਸ ਲਈ ਆਪਾਂ ਇਹਨਾਂ ਨੂੰ ਅਲੱਗ ਕਰ ਦਿੱਤਾ। ਇਹਦੀ ਕੋਈ ਹੋਰ ਰੈਸਪੀ ਬਣਾ ਲਵਾਂਗੇ। ਅਤੇ ਆਹ ਹੈਗੀ ਆ ਬਿਨਾਂ ਹਿੜਕਾਂ ਦੇ ਉੱਤੋਂ ਜੀ। ਇਹਦੇ ਵਿੱਚ ਨਾ ਕੋਈ ਹਿੜਕ ਸੀਗੀ, ਨਾ ਕੋਈ ਇਹਦੇ ਵਿੱਚ ਕਿਰੀ ਅੰਬੀ ਸੀਗੀ। ਅਤੇ ਇਹਦੀ ਜਿਹੜੀ ਵੀ ਮਤਲਬ ਹੈਗੀ ਹੈ ਨਾ, ਜਿਵੇਂ ਵੀ ਇਹ ਜ਼ਿਆਦਾ ਵਧੀਆ ਅਚਾਰ ਬਹੁਤ ਵਧੀਆ ਪੈਂਦਾ ਗਾ ਇਸਦਾ। ਅਤੇ ਪਹਿਲਾਂ ਮੈਨੂੰ ਐਂ ਸੀਗਾ ਵੀ ਚੱਲ ਆਪਾਂ ਅਲੱਗ-ਅਲੱਗ ਅਚਾਰ ਪਾ ਦੇਵਾਂਗੇ, ਪਰ ਸੁਕਾਉਣ ਤੋਂ ਬਾਅਦ ਆਪਾਂ ਇਕੱਠਾ ਹੀ ਕਰ ਦੇਵਾਂਗੇ ਜੀ, ਇਸ ਨੂੰ ਇਕੱਠਾ ਹੀ ਅਚਾਰ ਪਾ ਦੇਵਾਂਗੇ। ਅਤੇ ਹੁਣ ਆਪਾਂ ਇਸ ਨੂੰ ਨਾ ਸ਼ਾਮ ਨੂੰ ਰੱਖ ਰਹੇ ਹਾਂ ਨਮਕ ਲਗਾ ਕੇ, ਪੂਰੀ ਰਾਤ ਭਰ ਰੱਖਾਂਗੇ ਨਮਕ ਲਗਾ ਕੇ ਇਹਦੇ ਉੱਤੇ ਆਪਾਂ, ਅਤੇ ਸੁਬਾਹ ਆਪਾਂ ਇਸ ਨੂੰ ਸੁਕਾ ਦੇਵਾਂਗੇ। ਅਤੇ ਇਸ ਦੇ ਵਿੱਚ ਹਲਦੀ ਵੀ ਪਾ ਸਕਦੇ ਹਾਂ ਜੀ। ਕਈ ਹਲਦੀ ਵੀ ਅਤੇ ਨਮਕ ਵੀ ਦੋਨੇ ਪਾ ਕੇ ਇਸ ਤਰ੍ਹਾਂ ਰੱਖ ਦਿੰਦੇ ਆ ਨਾ। ਆਪਾਂ ਇਕੱਲਾ ਨਮਕ ਪਾ ਕੇ ਨਾ ਚੰਗੀ ਤਰ੍ਹਾਂ ਹਿਲਾ ਦੇਵਾਂਗੇ ਤਾਂ ਕਿ ਸਾਰੀਆਂ ਫਾੜੀਆਂ ਦੇ ਉੱਤੇ ਨਮਕ ਲੱਗ ਜਾਵੇ, ਅਤੇ ਇਹਦੇ ਵਿੱਚੋਂ ਜਿੰਨਾ ਵੀ ਐਕਸਟਰਾ ਪਾਣੀ ਹੋਊਗਾ ਸਾਰਾ ਨਿਕਲ ਜੂਗਾ ਇਸ ਨਮਕ ਦੇ ਨਾਲ ਹੀ। ਅਤੇ ਹਲਦੀ ਨਾਲ ਵੀ ਕਲਰ ਹੀ ਆ ਜਾਂਦਾ ਜੀ, ਹੋਰ ਤਾਂ ਕੋਈ ਉਹ ਨਹੀਂ ਹੁੰਦਾ ਨਾ, ਪਾਣੀ ਤਾਂ ਨਮਕ ਦੇ ਨਾਲ ਹੀ ਨਿਕਲ ਜਾਂਦਾ ਹੁੰਦਾ, ਇਸ ਲਈ ਆਪਾਂ ਇਕੱਲਾ ਨਮਕ ਹੀ ਲਗਾ ਕੇ ਰੱਖਦੇ ਹੁੰਦੇ ਹੈਗੇ। ਅਤੇ ਆਪਾਂ ਇਸ ਨੂੰ ਸੁਬਾਹ ਵੀ ਧੁੱਪੇ ਨਹੀਂ ਸੁਕਾਉਂਦੇ, ਅਤੇ ਕੂਲਰ ਲਗਾ ਦੇਵਾਂਗੇ, ਛਾਵੇਂ ਹੀ ਸੁਕਾਵਾਂਗੇ। ਧੁੱਪ ਵਿੱਚ ਸੁਕਾਉਣ ਦੇ ਨਾਲ ਨਾ ਅਤੇ ਸੁਕੁੜ ਜੇ ਜਾਂਦੀਆਂ ਗੀਆਂ ਹੈ ਨਾ, ਸੁੱਕ ਜਾਂਦੀਆਂ ਜ਼ਿਆਦਾ, ਫਿਰ ਅਚਾਰ ਵਧੀਆ ਨਹੀਂ ਬਣਦਾ। ਲਓ ਜੀ, ਆਪਾਂ ਕੱਲੀ ਕੱਲੀ ਫਾੜੀ ਦੇ ਉੱਤੇ ਚੰਗੀ ਤਰ੍ਹਾਂ ਨਮਕ ਲਗਾ ਦਿੱਤਾ ਹੈਗਾ, ਸਮਾਰ ਕੇ ਹੱਥ ਮਾਰ ਦਿੱਤਾ ਸੀਗਾ। ਅਤੇ ਉੱਤੇ ਆਪਾਂ ਇਸ ਦੇ ਹੁਣ ਨਮਕ ਲਗਾ ਕੇ ਰੱਖ ਕੇ ਅਤੇ ਬਰਤਨ ਦੇ ਦੇਵਾਂਗੇ, ਜਿਵੇਂ ਆਪਾਂ ਪਰਾਤ ਦੇ ਦੇਵਾਂਗੇ, ਢੱਕ ਕੇ ਰਸੋਈ ਦੇ ਵਿੱਚ ਹੀ ਰੱਖਾਂਗੇ ਸਾਰੀ ਰਾਤ। ਅਤੇ ਆਪਾਂ ਇਸ ਨੂੰ ਕੱਪੜੇ ਨਾਲ ਵੀ ਬੰਨ੍ਹ ਸਕਦੇ ਹਾਂ ਜੇ ਉੱਤੇ ਆਪਾਂ ਕੋਈ ਬਰਤਨ ਨਾ ਦੇਣਾ ਹੋਵੇ, ਹੈ ਨਾ। ਹੱਥ ਮਾਰ ਦੇਵਾਂਗੇ ਚੰਗੀ ਤਰ੍ਹਾਂ ਤਾਂ ਕਿ ਨਮਕ ਨਾ ਸਾਰੀਆਂ ਫਾੜੀਆਂ ਦੇ ਉੱਤੇ ਚੰਗੀ ਤਰ੍ਹਾਂ ਲੱਗ ਜਾਵੇ। ਅਤੇ ਬਿਨਾਂ ਸੁਕਾਏ ਵੀ ਹੁਣ ਤਾਂ ਪਾਉਣ ਲੱਗ ਗਏ ਹੈਗੇ ਹੈ ਨਾ, ਪਰ ਉਹ ਜਿਹੜੀ ਜਮਾਂ ਕੱਚੀ ਅੰਬੀ ਹੁੰਦੀ ਹੈ ਉਹੀ ਪਾਈ ਜਾ ਸਕਦੀ ਹੈ। ਇਹ ਵਿੱਚ ਹੁਣ ਜਿਹੜਾ ਇੱਧਰਲਾ ਅਚਾਰ ਸੀਗਾ ਉਹ ਥੋੜ੍ਹਾ ਜਿਹਾ ਸੀਗਾ, ਕਿਰੀਆਂ ਹੋਈਆਂ ਫਾੜੀਆਂ ਸੀ, ਪਾਣੀ ਜ਼ਿਆਦਾ ਹੁੰਦਾ ਉਹਦੇ ਵਿੱਚ। ਅਤੇ ਇਹ ਜਿਹੜੀਆਂ ਗਿਟਕਾਂ ਹੈਗੀਆਂ ਇਹ ਆਪਾਂ ਸਿੱਟਦੇ ਨਹੀਂ ਗੇ, ਇਹਦਾ ਆਪਾਂ ਪਾਊਡਰ ਬਣਾਵਾਂਗੇ ਜੀ। ਇਹ ਨਾ ਬਹੁਤ ਹੀ ਜ਼ਿਆਦਾ ਕੰਮ ਆਉਂਦਾ ਇਸ ਦਾ ਪਾਊਡਰ ਤਾਂ। ਲਓ ਜੀ, ਹੁਣ ਆਪਾਂ ਇਹ ਵੀ ਢੱਕ ਕੇ ਰੱਖ ਦੇਵਾਂਗੇ। ਲਓ ਜੀ, ਹੁਣ ਅਗਲਾ ਦਿਨ ਸੀਗਾ। ਅਗਲੇ ਦਿਨ ਹੁਣ ਆਪਾਂ ਇਸ ਦੇ ਵਿੱਚੋਂ ਸਾਰਾ ਪਾਣੀ ਨੀਚੇ ਰਹਿ ਜੂਗਾ, ਅਤੇ ਆਪਾਂ ਇਸ ਤਰ੍ਹਾਂ ਜਾਲੀਦਾਰ ਬਰਤਨ ਲੈ ਲਿਆ ਗਾ ਅਤੇ ਇਸ ਨੂੰ ਕਟੋਰੀ ਲੈ ਲਈ ਇੱਕ ਜਾਲੀ ਵਾਲੀ, ਅਤੇ ਪਰਾਤ ਦੇ ਵਿੱਚ ਹੀ ਰੱਖ ਦਿੱਤੀ ਤਾਂ ਕਿ ਨਾ ਜ ਸਾਰਾ ਪਾਣੀ ਜਿਹੜਾ ਹੈਗਾ ਗਾ ਨੀਚੇ ਨੂੰ ਰਹਿ ਜੂਗਾ, ਪਰਾਤ ਦੇ ਵਿੱਚ ਆ ਜੂਗਾ, ਹੈ ਨਾ। ਅਤੇ ਫਾੜੀਆਂ ਸਾਰੀਆਂ ਹੁਣ ਆਪਾਂ ਕੱਢ ਲਵਾਂਗੇ। ਆਹ ਦੇਖੋ ਜੀ, ਆਹ ਸਾਰਾ ਪਾਣੀ ਇਹ ਅੰਬੀਆਂ ਦੇ ਵਿੱਚੋਂ ਨਿਕਲਿਆ ਗਾ।
ਤੇ ਇਹ ਆਪਾਂ ਹੁਣ ਇਸ ਤਰ੍ਹਾਂ ਟੋਕਰੀ ਦੇ ਵਿੱਚ ਕੱਢ ਦਿੱਤਾ, ਕਿਉਂਕਿ ਇਹ ਫਾੜੀਆਂ ਥੋੜ੍ਹੀਆਂ ਜ਼ਿਆਦਾ ਸੀਗੀਆਂ, ਜਿਹੜੀਆਂ ਗਿਟਕਾਂ ਵਾਲੀਆਂ ਅੰਬੀਆਂ ਸੀ ਉਹ ਘੱਟ ਸੀਗੀਆਂ। ਅਤੇ ਲੇਕਿਨ ਸੁਕਾਉਣ ਤੋਂ ਬਾਅਦ ਫਿਰ ਮੈਂ ਇਕੱਠੇ ਕਰ ਦਿੱਤਾ ਸੀ, ਕਿਉਂਕਿ ਜਿਨ੍ਹਾਂ ਦੇ ਵਿੱਚ ਗਿਟਕਾਂ ਸੀਗੀਆਂ ਅੰਬੀਆਂ ਦੇ ਵਿੱਚ, ਉਹ ਥੋੜ੍ਹੀਆਂ ਜਿਹੀਆਂ ਖੱਟੀਆਂ ਅੰਬੀਆਂ ਸੀਗੀਆਂ, ਲੇਕਿਨ ਬਿਨਾਂ ਗਿਟਕਾਂ ਤੋਂ ਸੀ ਜਿਹੜੀਆਂ, ਉਹਨਾਂ ਦੇ ਵਿੱਚ ਖਟਾਸ ਹੈ ਨਹੀਂ ਸੀਗੀ, ਅੰਬੀਆਂ ਦੇ ਵਿੱਚ ਜ਼ਿਆਦਾ ਖਟਾਸ ਹੈ ਨਹੀਂ ਸੀਗੀ। ਲਓ ਜੀ, ਇਹ ਪਾਣੀ ਨਿਕਲਿਆ ਗਾ ਆਪਣਾ ਜਿੰਨਾ ਬਿਨਾਂ ਹਿੜਕਾਂ ਤੋਂ ਗਿਟਕਾਂ ਤੋਂ ਸੀਗੀਆਂ ਜਿਹੜੀਆਂ ਅੰਬੀਆਂ, ਅਤੇ ਆਹ ਹੈਗੀਆਂ ਜੀ ਦੂਜੀਆਂ ਜਿਨ੍ਹਾਂ ਦੇ ਵਿੱਚ ਗਿਟਕਾਂ ਸੀ, ਅਤੇ ਇਹਦੇ ਵਿੱਚੋਂ ਵੀ ਪਾਣੀ ਇਹ 'ਚੋਂ ਘੱਟ ਨਿਕਲਿਆ ਗਾ ਥੋੜ੍ਹਾ ਜਿਹਾ, ਇਸ ਤਰ੍ਹਾਂ ਜੀ। ਅਤੇ ਹੁਣ ਆਪਾਂ ਇਹਨੂੰ ਸੁਕਾ ਦੇਵਾਂਗੇ। ਆਪਾਂ ਨਾ ਸੱਤ ਅੱਠ ਘੰਟੇ ਤੱਕ ਸੁਕਾਈਆਂ ਸੀ ਇਹਨਾਂ ਨੂੰ ਜੀ, ਅਤੇ ਸੁਕਾਈਆਂ ਸੀ ਆਪਾਂ ਕੂਲਰ ਲਗਾ ਦਿੱਤਾ ਸੀ, ਧੁੱਪੇ ਨਹੀਂ ਸੁਕਾਈਆਂ ਸੀਗੀਆਂ, ਕਿਉਂਕਿ ਅੱਜ ਮੌਸਮ ਥੋੜ੍ਹਾ ਜਿਹਾ ਖਰਾਬ ਸੀਗਾ, ਮੀਂਹ ਜਿਹੀ ਵਾਲਾ ਸੀਗਾ ਅਤੇ ਧੁੱਪ ਤਾਂ ਨਿਕਲੀ ਨਹੀਂ ਸੀਗੀ, ਇਸ ਲਈ ਫਿਰ ਆਪਾਂ ਇਸ ਨੂੰ ਨਾ ਕੂਲਰ ਲਗਾ ਦਿੱਤਾ ਸੀਗਾ। ਕੂਲਰ ਲਗਾ ਕੇ ਅਤੇ ਕੁਛ ਟਾਈਮ ਬਾਹਰ ਰੱਖ ਦਿੱਤਾ, ਉਸ ਤੋਂ ਬਾਅਦ ਆਪਾਂ ਰੂਮ ਦੇ ਵਿੱਚ ਸੁਕਾ ਦੇਵਾਂਗੇ ਜੀ ਇਸ ਨੂੰ। ਸੱਤ ਅੱਠ ਘੰਟੇ ਤੱਕ ਆਪਾਂ ਧੁੱਪ ਲਗਾ, ਮਤਲਬ ਇਹਨਾਂ ਨੂੰ ਸੁਕਾਵਾਂਗੇ ਜੀ, ਧੁੱਪ ਤਾਂ ਨਿਕਲੀ ਨਹੀਂ ਸੀਗੀ।
ਲਓ ਜੀ, ਆਪਣੇ ਇਹ ਅੰਬ ਸੀਗੇ ਜਿਹੜੇ ਆਪਾਂ ਇਹ ਸੁਕਾ ਲਏ ਹੈਗੇ, ਪਰ ਇਹ ਆਪਾਂ ਧੁੱਪ ਦੇ ਵਿੱਚ ਨਹੀਂ ਸੁਕਾਏ, ਤੇ ਵੈਸੇ ਵੀ ਅੱਜ ਧੁੱਪ ਜ਼ਿਆਦਾ ਹੈ ਵੀ ਨਹੀਂ ਸੀਗੀ, ਇਸ ਲਈ ਆਪਾਂ ਕੂਲਰ ਲਗਾ ਦਿੱਤਾ ਸੀਗਾ ਤੇ ਕੂਲਰ ਲਗਾ ਕੇ ਚੰਗੀ ਤਰ੍ਹਾਂ ਸੁਕਾ ਲਏ। ਆਪਾਂ ਦੋਨੇ ਜਿਹੜੇ ਸੀਗੇ ਆਪਣੇ ਕੋਲੇ ਵੀ ਜਿਵੇਂ ਹੁਣ ਕੁਛ ਹਿੜਕਾਂ ਵਾਲੇ ਸੀਗੇ ਤੇ ਕੁਛ ਬਿਨਾਂ ਹਿੜਕ ਤੋਂ ਸੀ, ਸਾਰੇ ਆਪਾਂ ਮਿਕਸ ਕਰ ਲਏ ਆ। ਤੇ ਇੱਧਰ ਤੁਹਾਨੂੰ ਆਪਾਂ ਮਸਾਲੇ ਦਿਖਾ ਦਿੰਦੇ ਹਾਂ। ਸਭ ਤੋਂ ਪਹਿਲਾਂ ਤਾਂ ਆਪਾਂ ਜਿਹੜੀਆਂ ਲਾਲ ਮਿਰਚਾਂ ਸਾਬਤੀਆਂ ਹੁੰਦੀਆਂ ਗੀਆਂ, ਉਹੀ ਪੀਸੀਆਂ ਹੋਈਆਂ, ਤੁਸੀਂ ਆਹ ਦੇਖ ਲਓ, ਮੋਟੀ ਰਗੜੀ ਹੋਈ ਹੈਗੀ ਵਧੀਆ। ਤੇ ਇਹ ਲਾਲ ਮਿਰਚ ਲੈਤੀ ਹੈ ਜੀ ਆਪਾਂ। ਲਓ ਜੀ, ਜਿਹੜਾ ਆਪਾਂ ਸਮਾਨ ਲੈਤਾ, ਪਹਿਲਾਂ ਆਪਾਂ ਤੁਹਾਨੂੰ ਮਸਾਲੇ ਦਿਖਾ ਦਿੰਦੇ ਹਾਂ ਤੇ ਕਿਵੇਂ ਕਿਵੇਂ ਲੈਤੇ। ਨੇੜੇ ਕਰ ਲੈ ਬੇਟੇ। ਆਹ ਹੈਗੀ ਜੀ ਰਾਈ, ਤੇ ਇਹ ਆਪਣੇ ਕੋਲ ਛੇ ਕਿਲੋ ਹੈਗਾ ਗਾ ਅੰਬ ਦਾ ਅਚਾਰ ਹੈ ਜਿਹੜਾ, ਤੇ ਹਿੜਕਾ ਕੱਢ ਕੇ ਛੇ ਕਿਲੋ ਰਹਿ ਗਿਆ ਗਾ। ਤੇ ਆਪਾਂ ਮਸਾਲੇ ਆਪਾਂ
ਅਤੇ ਇਹਦੇ ਵਿੱਚ ਜੀ ਮਸਾਲੇ ਆਪਾਂ ਜਿਹੜੇ ਪਾਏ ਹੈਗੇ, ਕਿੱਦਾਂ ਕਿੱਦਾਂ ਕਿੰਨੇ ਕਿੰਨੇ ਵਜਨ ਦੇ ਪਾਏ, ਉਹ ਆਪਾਂ ਤੁਹਾਨੂੰ ਦੱਸਾਂਗੇ ਬਾਅਦ ਵਿੱਚ। ਪਹਿਲਾਂ ਆਪਾਂ ਜੋ ਜੋ ਮਸਾਲੇ ਪਾਏ ਉਹ ਦੱਸ ਦਿੰਦੇ ਹਾਂ ਤੁਹਾਨੂੰ।
ਆਹ ਹੈਗੀ ਜੀ ਰਾਈ, ਆਹ ਹੈਗੀ ਕਾਲੀਆਂ ਮਿਰਚਾਂ ਆਪਾਂ ਦਰਦਰੀਆਂ ਕੁੱਟ ਲਈਆਂ ਗਈਆਂ, ਤੇ ਵਿੱਚ ਆਪਾਂ ਉਸ ਤੋਂ ਬਾਅਦ ਆਪਾਂ ਪਾਇਆ ਮੇਥੇ, ਤੇ ਆਹ ਹੈਗੀ ਕਸੂਰੀ ਮੇਥੀ, ਥੋੜ੍ਹੀ ਜਿਹੀ ਆਪਾਂ ਕਸੂਰੀ ਮੇਥੀ ਪਾਵਾਂਗੇ, ਤੇ ਆਹ ਮੇਥੇ ਹੈਗੇ ਹੈਗੇ, ਤੇ ਆਹ ਹੈਗਾ ਜੀ ਸਾਬਤਾ ਧਨੀਆ, ਸੌਂਫ ਤੇ ਲਾਲ ਮਿਰਚ ਜਿਹੜੀ ਤੁਹਾਨੂੰ ਆਪਾਂ ਸਾਬਤੀ ਦਿਖਾਈ ਹੈ ਕੁੱਟੀ ਹੋਈ ਹੈ, ਤੇ ਆਹ ਪੀਲੀ ਰਾਈ ਲਵਾਂਗੇ ਆਪਾਂ ਥੋੜ੍ਹੀ ਜਿਹੀ, ਤੇ ਆਹ ਕਲੌਂਜੀ ਹੈ, ਤੇ ਆਹ ਹਲਦੀ ਹੈਗੀ, ਤੇ ਇੱਧਰ ਹੈਗਾ ਜੀ ਆਪਣੇ ਕੋਲ ਜੀਰਾ, ਤੇ ਆਹ ਹੈਗੀਆਂ ਜੀ ਆਪਣੇ ਕੋਲੇ ਇਲਾਇਚੀਆਂ, ਸੱਤ ਤੋਂ ਅੱਠ ਹਰੀਆਂ ਇਲਾਇਚੀਆਂ ਆਪਾਂ ਲੈ ਲਈਆਂ ਸੀਗੀਆਂ, ਜ਼ਿਆਦਾ ਹੈਗੀਆਂ ਹੈ ਨਾ। ਤੇ ਇਹ ਆਪਾਂ ਮੋਟੀਆਂ ਕੁੱਟ ਲਈਆਂ ਸੀ, ਸਣੇ ਪੱਤੇ ਵਿੱਚੇ ਪਾ ਲਵਾਂਗੇ, ਇਹ ਖੁਸ਼ਬੂ ਦੇ ਲਈ ਹੈ। ਤੇ ਆਹ ਹੈਗਾ ਘਰ ਦਾ ਸਰ੍ਹੋਂ ਦਾ ਤੇਲ ਆਪਣਾ ਜੀ, ਕੋਲੇ ਇੱਥੇ ਕਰਕੇ ਦਿਖਾ ਦੇ ਕੰਧ। ਤੇ ਆਹ ਹੈਗਾ ਜੀ ਆਪਣੇ ਕੋਲੇ ਨਮਕ। ਤੇ ਨਮਕ ਆਪਾਂ ਨਮਕ ਪਹਿਲਾਂ ਪਾਉਂਦੇ ਹੁੰਦੇ ਸੀਗੇ ਜਦੋਂ ਆਪਾਂ ਅਚਾਰ ਪਾਉਂਦੇ ਹੁੰਦੇ ਸੀ ਪੁਰਾਣੇ ਜ਼ਮਾਨੇ ਤੋਂ ਲੈ ਕੇ, ਤੇ ਉਹ ਆਉਂਦਾ ਹੁੰਦਾ ਸੀ ਪਾਕਿਸਤਾਨੀ ਨਮਕ, ਯਾਨੀ ਕਿ ਡਲੇ ਵਾਲਾ ਨਮਕ ਹੁੰਦਾ ਸੀ ਪਹਾੜਾਂ ਵਾਲਾ, ਉਹ ਨਾ ਖਾਰਾ ਘੱਟ ਹੁੰਦਾ ਸੀਗਾ। ਤੇ ਹੁਣ ਆਪਾਂ ਇਹ ਲੈ ਆਉਣੇ ਸਮੁੰਦਰੀ ਨਮਕ ਜੀ। ਹੁਣ ਆਪਾਂ ਇਹ ਸਮੁੰਦਰੀ ਨਮਕ ਲੈ ਕੇ ਆਉਣੇ ਹੈਗੇ, ਇਹ ਮਹਿੰਗਾ ਵੀ ਆਉਂਦਾ ਤੇ ਜ਼ਿਆਦਾ ਹੁੰਦਾ, ਇਸ ਲਈ ਆਪਾਂ ਇਸ ਨੂੰ ਆਪਾਂ ਜ਼ਿਆਦਾ ਨਹੀਂ ਪਾਉਂਦੇ ਤੇ ਆਪਾਂ ਉਹਦੇ ਹਿਸਾਬ ਦੇ ਨਾਲ ਪਾਵਾਂਗੇ, ਕਿਉਂਕਿ ਰਾਤ ਵੀ ਆਪਾਂ ਨਮਕ ਪਾਇਆ ਸੀ, ਥੋੜ੍ਹਾ ਬਹੁਤਾ ਨਮਕ ਤਾਂ ਹੈਗਾ ਹੀ ਇਹਦੇ ਵਿੱਚ ਹੈ ਨਾ। ਤੇ ਪਹਿਲਾਂ ਦੀ ਆਪਾਂ ਪਾਣੀ ਕੱਢ ਦਿੱਤਾ ਸੀ, ਤੇ ਇਸ ਲਈ ਹੁਣ ਆਪਾਂ ਇਹ ਥੈਲੀ ਤਾਂ ਲਾਉਂਦੇ ਨਹੀਂ, ਇਹਨੂੰ ਆਪਾਂ ਸਾਈਡ 'ਤੇ ਰੱਖ ਦਿੰਦੇ ਹਾਂ। ਤੇ ਆਹ ਨਮਕ ਆਪਣੇ ਕੋਲੇ ਲੱਗਿਆ ਹੋਇਆ ਹੈਗਾ, ਆਪਾਂ ਇਸੇ 'ਚੋਂ ਪਾਵਾਂਗੇ।
ਆਪਾਂ ਪਹਿਲਾਂ ਮਸਾਲੇ ਸਾਰੇ ਇੱਧਰ ਤਿਆਰ ਕਰ ਲੈਣੇ। ਜੇ ਆਪਾਂ ਇਸ ਨੂੰ ਖਰਾਬ ਹੋਣ ਤੋਂ ਬਚਾਉਣਾ ਗਾ, ਵੀ ਮਤਲਬ ਕਈ ਵਾਰੀ ਉੱਲੀ ਲੱਗ ਜਾਂਦੀ ਹੈਗੀ, ਤਾਂ ਉਹਦੇ ਲਈ ਇੱਕ ਵਾਈਟ ਕਲਰ ਦੀ, ਸਫੇਦ ਕਲਰ ਦੀ ਪੁੜੀ ਆਉਂਦੀ ਹੁੰਦੀ ਹੈ ਅਤੇ ਆਪਾਂ ਉਸਨੂੰ ਕਰਿਆਨੇ ਦੀ ਦੁਕਾਨ ਤੋਂ ਲਿਆ ਸਕਦੇ ਹੈਗੇ, ਕਹਿ ਕੇ ਵੀ ਅਸੀਂ ਖਾਸ ਕਰਕੇ ਵੀ ਅਚਾਰ ਦੇ ਵਿੱਚ ਪਾਉਣ ਵਾਲੀ ਜਿਹੜੀ ਵੀ ਮਤਲਬ ਪੁੜੀ ਆਉਂਦੀ ਹੈਗੀ, ਹੈ ਨਾ, ਅਤੇ ਉਹ ਆਪਾਂ ਇਹਦੇ ਵਿੱਚ ਜੇ ਆਪਾਂ ਨੂੰ ਜ਼ਰੂਰਤ ਹੋਈ ਤਾਂ ਆਪਾਂ ਬਾਅਦ 'ਚ ਪਾ ਸਕਦੇ ਹੈਗੇ, ਅਤੇ ਨਹੀਂ ਜ਼ਰੂਰਤ ਹੈ ਆਪਾਂ ਨੂੰ ਨਹੀਂ ਹੈਗੀ, ਹੈ ਨਾ, ਕਿਉਂਕਿ ਇਹ ਪੀਲੀ ਰਾਈ ਹੁੰਦੀ ਹੈ ਜਿਹੜੀ, ਇਹ ਵੀ ਖੱਟੀ ਹੁੰਦੀ ਹੈ, ਇਹਦੇ ਨਾਲ ਨਾ ਉੱਲੀ ਨਹੀਂ ਲੱਗਦੀ। ਆਹ ਜਿਹੜੀ ਪੀਲੀ ਰਾਈ ਹੁੰਦੀ ਹੈ, ਅਤੇ ਇਹਦੇ ਨਾਲ ਅਚਾਰ ਬਿਲਕੁਲ ਵੀ ਖਰਾਬ ਨਹੀਂ ਹੁੰਦਾ ਗਾ, ਇਸ ਲਈ ਆਪਾਂ ਪਾ ਰਹੇ ਹੈਗੇ। ਅਤੇ ਕਾਲੀ ਮਿਰਚ ਵੀ ਆਪਦੇ ਸਵਾਦ ਦੇ ਅਨੁਸਾਰ ਬਹੁਤ ਵਧੀਆ ਹੁੰਦੀ ਹੈਗੀ, ਅਤੇ ਲਾਲ ਮਿਰਚ ਵੀ ਆਪਾਂ ਪਾਵਾਂਗੇ, ਅਤੇ ਆਪਾਂ ਕਾਲੀ ਮਿਰਚ ਅਤੇ ਲਾਲ ਮਿਰਚ ਆਪਾਂ ਦੋਨੇ ਪਾਵਾਂਗੇ ਜੀ, ਠੀਕ ਹੈ। ਅਤੇ ਲਓ ਜੀ, ਆਪਾਂ ਇਹ ਸਾਰਾ ਸਮਾਨ ਇਹਦੇ ਵਿੱਚ ਹੀ ਆਪਾਂ ਪਹਿਲਾਂ ਪਰਾਤ ਦੇ ਵਿੱਚ ਮਿਕਸ ਕਰ ਲੈਣੇ ਹੈਗੇ। ਆਪਾਂ ਸਿਰਫ ਜਿਹੜਾ ਦਰਦਰਾ ਲੈਤਾ ਹੈਗਾ, ਦਰਦਰਾ ਆਪਾਂ ਕਰਿਆ ਹੈਗਾ, ਸਿਰਫ ਕਾਲੀ ਮਿਰਚ ਕਰੀ ਹੈਗੀ, ਅਤੇ ਬਾਕੀ ਸਮਾਨ ਆਪਾਂ ਸਾਰਾ ਮੋਟਾ ਹੀ ਪਾਵਾਂਗੇ। ਲਓ ਜੀ, ਕਲੌਂਜੀ ਲੈ ਲਈ ਆਪਾਂ।
ਅਤੇ ਮਸਾਲੇ ਸਾਰੇ ਆਪਾਂ ਹੁਣ ਮਿਕਸ ਕਰ ਲਵਾਂਗੇ ਜੀ। ਅਤੇ ਇਹਦੇ ਵਿੱਚ ਜਿਹੜੀ ਮੇਨ ਹੁੰਦੀ ਹੈ ਕਿ ਪਾਉਂਦੇ ਹੁੰਦੇ ਮਸਾਲੇ, ਉਹ ਤਾਂ ਜ਼ਿਆਦਾਤਰ ਤਾਂ ਪੈਂਦੇ ਜੀ ਮੇਥੀ, ਕਲੌਂਜੀ ਅਤੇ ਰਾਈ ਪੈਂਦੀ ਹੁੰਦੀ ਹੈਗੀ, ਅਤੇ ਜਾਂ ਫਿਰ ਹਿੰਗ ਵੀ ਪੈਂਦੀ ਹੁੰਦੀ। ਆਪਾਂ ਹਿੰਗ ਨਹੀਂ ਪਾਉਂਦੇ ਕਿਉਂਕਿ ਉਹਦਾ ਹਿੰਗ ਦੀ ਨਾ ਮਤਲਬ ਸਮੈਲ ਜਿਹੀ ਚੰਗੀ ਨਹੀਂ ਲੱਗਦੀ ਅਚਾਰ ਦੇ ਵਿੱਚ ਆਪਾਂ ਨੂੰ, ਇਸ ਲਈ ਆਪਾਂ ਹਿੰਗ ਨਹੀਂ ਪਾਉਂਦੇ। ਅਤੇ ਆਪਾਂ ਇਹਦੇ ਵਿੱਚ ਰਾਈ, ਮੇਥੀ ਅਤੇ ਕਲੌਂਜੀ ਜਿਹੜੀ ਉਹ ਆਪਾਂ ਢਾਈ ਢਾਈ ਸੌ ਗ੍ਰਾਮ ਲੈਤੀ ਹੈ ਜੀ, ਕਿਉਂਕਿ ਆਪਣੇ ਕੋਲ ਛੇ ਕਿੱਲੋ ਵਜਨ ਹੋ ਗਿਆ ਸੀਗਾ ਨਾ ਅਚਾਰ ਦਾ। ਅਤੇ ਬਾਕੀ ਮਸਾਲੇ ਜਿਵੇਂ ਹੁਣ ਨਮਕ ਹੋਇਆ, ਉਹ ਨਮਕ ਆਪਾਂ ਅੱਧਾ ਕਿੱਲੋ ਪਾਵਾਂਗੇ ਜੀ। ਹੁਣ ਇਸ ਵਕਤ ਛੇ ਕਿੱਲੋ 'ਚ ਅੱਧਾ ਕਿੱਲੋ ਪਾਵਾਂਗੇ ਨਮਕ। ਅਤੇ ਜਿਹੜੀ ਲਾਲ ਮਿਰਚ ਬਹੁਤ ਜ਼ਿਆਦਾ ਤੇਜ਼ ਸੀ, ਇਸ ਲਈ ਥੋੜ੍ਹੀ ਜਿਹੀ ਘੱਟ ਪਾਈ ਹੈਗੀ। ਹਲਦੀ ਵੀ ਆਪਾਂ ਠੀਕ ਜਿਹੀ ਪਾਈ ਹੈ, ਜਿੰਨੀ ਕਿ ਆਪਾਂ ਪਾਉਣੀ ਹੋਵੇ, ਹੈ ਨਾ, ਸਵਾਦ ਅਨੁਸਾਰ। ਅਤੇ ਬਾਕੀ ਆਪਾਂ ਇਹਦੇ ਵਿੱਚ ਕਾਲੀ ਮਿਰਚ ਪਾਈ ਹੈ, ਪੰਜਾਹ ਗ੍ਰਾਮ ਕਾਲੀ ਮਿਰਚ ਪਾਈ ਹੈ। ਪਰ ਜਿਹੜੇ ਹਲਦੀ ਅਤੇ ਮਿਰਚ ਪੈਂਦੀ ਹੁੰਦੀ ਹੈਗੀ, ਜੇ ਪੰਜ ਕਿੱਲੋ ਵਜਨ ਹੈਗਾ ਗਾ ਅਚਾਰ ਦਾ ਤਾਂ ਢਾਈ ਢਾਈ ਸੌ ਗ੍ਰਾਮ ਤੱਕ ਵੀ ਪੈ ਜਾਂਦੀ ਹੁੰਦੀ, ਜੇ ਘੱਟ ਵੀ ਮਤਲਬ ਕੜਵੀ ਹੋਵੇ ਲਾਲ ਮਿਰਚ, ਹੈ ਨਾ, ਅਤੇ ਨਹੀਂ ਦੋ ਦੋ ਸੌ ਗ੍ਰਾਮ ਤਾਂ ਪੈਂਦੀ ਪੈਂਦੀ ਹੁੰਦੀ ਹੈਗੀ। ਆਪਾਂ ਫਿਰ ਵਿੱਚ ਕਾਲੀ ਮਿਰਚ ਪਾ ਦਿੱਤੀ, ਇਸ ਲਈ ਉਸ ਹਿਸਾਬ ਨਾਲ ਮਸਾਲੇ ਪਾ ਲੈਤੇ ਹੈਗੇ। ਬਾਕੀ ਜੇ ਹੁਣ ਕਿੱਲੋ ਦਾ ਆਪਾਂ ਜਿਵੇਂ ਅਚਾਰ ਪਾਉਣਾ, ਕਿੱਲੋ ਦੇ ਵਿੱਚ ਪੰਜਾਹ ਪੰਜਾਹ ਗ੍ਰਾਮ ਸਾਰਾ ਸਮਾਨ ਪੈ ਜਾਂਦਾ ਹੁੰਦਾ ਜੀ। ਜਿਵੇਂ ਜਿਹੜਾ ਨਮਕ ਹੈਗਾ ਗਾ ਸੌ ਗ੍ਰਾਮ ਪੈਂਦਾ ਹੁੰਦਾ ਗਾ, ਅਤੇ ਇਹ ਜਿਹੜੇ ਬਾਕੀ ਮਸਾਲੇ ਹੁੰਦੇ ਪੰਜਾਹ ਪੰਜਾਹ ਗ੍ਰਾਮ ਪੈ ਜਾਂਦੇ ਹੁੰਦੇ ਹੈਗੇ। ਪਰ ਇਸ ਦਾ ਮਤਲਬ ਇਹ ਨਹੀਂ ਵੀ ਆਪਾਂ ਪੰਜ ਕਿੱਲੋ ਦੇ ਵਿੱਚ ਢਾਈ ਢਾਈ ਸੌ ਗ੍ਰਾਮ ਮਸਾਲੇ ਪਾ ਦੇਵਾਂਗੇ, ਹੈ ਨਾ, ਇੱਦਾਂ ਨਹੀਂ ਪੈਂਦੇ ਹੁੰਦੇ, ਆਪਦੇ ਹਿਸਾਬ ਨਾਲ ਹੀ ਪਾਵੇ। ਆਪਾਂ ਛੇ ਕਿੱਲੋ ਦੇ ਵਿੱਚ ਸਿਰਫ ਮੇਥੀ, ਕਲੌਂਜੀ ਅਤੇ ਰਾਈ ਹੀ ਢਾਈ ਢਾਈ ਸੌ ਗ੍ਰਾਮ ਲੈਤੀ ਹੈ, ਬਾਕੀ ਸਾਰਾ ਸਮਾਨ ਆਪਾਂ ਆਪਦੇ ਸਮਾ ਸਵਾਦ ਅਨੁਸਾਰ ਲੈਤਾ ਗਾ। ਅਤੇ ਸੌਂਫ ਵੀ ਆਪਾਂ ਢਾਈ ਸੌ ਗ੍ਰਾਮ ਲੈਤੀ ਹੈ ਜੀ। ਅਤੇ ਬਾਕੀ ਨਮਕ ਆ ਜਿਹੜਾ ਇਹ ਆਪਾਂ ਅੱਧਾ ਕਿੱਲੋ ਹੀ ਪਾਵਾਂਗੇ। ਅੱਧਾ ਕਿੱਲੋ ਨਮਕ ਪਰਫੈਕਟ ਹੈਗਾ ਗਾ, ਬਹੁਤ ਵੀ ਮਤਲਬ ਜ਼ਿਆਦਾ ਤੇਜ਼ ਨਹੀਂ ਪਾਉਣਾ ਚਾਹੀਦਾ, ਕਿਉਂਕਿ ਹੁਣ ਵਾਲੇ ਨਮਕ ਥੋੜ੍ਹੇ ਜਿਹੇ ਤੇਜ਼ ਜ਼ਿਆਦਾ ਹੁੰਦੇ ਹੈਗੇ, ਖਾਰੇ ਜ਼ਿਆਦਾ ਹੁੰਦੇ, ਫਿਰ ਬਾਅਦ 'ਚ ਤਾਂ ਨਮਕ ਪੈ ਜਾਂਦਾ ਹੈਗਾ। ਅਤੇ ਪਹਿਲਾਂ ਜੇ ਆਪਾਂ ਨਮਕ ਜ਼ਿਆਦਾ ਪਾ ਦੇਵਾਂਗੇ ਨਾ ਤਾਂ ਫਿਰ ਸਾਰਾ ਆਪਣਾ ਖਰਾਬ ਹੋ ਜਾਂਦਾ ਗਾ ਅਚਾਰ। ਅਤੇ ਅਚਾਰ ਦੇ ਵਿੱਚ ਖਟਾਸ ਦੇ ਲਈ ਹੁੰਦੀ ਹੈ ਜਿਹੜੀ ਉਹ ਰਾਈ ਹੀ ਪਾਈ ਜਾਂਦੀ ਹੈ, ਅਤੇ ਪਰ ਆਪਾਂ ਪੀਲੀ ਰਾਈ ਪਾ ਦਿੱਤੀ, ਉਹ ਵੀ ਖੱਟੀ ਹੁੰਦੀ ਹੈ ਜ਼ਿਆਦਾ, ਅਤੇ ਉਹਦੇ ਨਾਲ ਬਿਲਕੁਲ ਵੀ ਅਚਾਰ ਖਰਾਬ ਨਹੀਂ ਹੁੰਦਾ ਜੀ। ਬਾਕੀ ਤੁਸੀਂ ਪੁੜੀ ਲਿਆ ਕੇ ਪਾ ਸਕਦੇ ਹੋ ਜੇ ਕਿਸੇ ਦਾ ਖਰਾਬ ਹੁੰਦਾ, ਪਰ ਆਪਣਾ ਅਚਾਰ ਖਰਾਬ ਤਾਂ ਕਦੇ ਵੀ ਨਹੀਂ ਹੋਇਆ ਇਸ ਤਰ੍ਹਾਂ, ਹੈ ਨਾ। ਅਤੇ ਜਿਹੜਾ ਤੇਲ ਹੈਗਾ ਗਾ, ਤੇਲ ਵੈਸੇ ਤਾਂ ਪੰਜ ਕਿੱਲੋ ਅਚਾਰ ਦੇ ਵਿੱਚ ਇੱਕ ਲੀਟਰ ਤੇਲ ਪੈਂਦਾ ਹੁੰਦਾ ਗਾ, ਅਤੇ ਆਪਾਂ ਡੇਢ ਲੀਟਰ ਦਾ ਇਹ ਜੱਗ ਆਪਣੇ ਕੋਲ ਹੈਗਾ ਗਾ ਤੇਲ ਵਾਲਾ, ਅਤੇ ਆਪਾਂ ਡੇਢ ਲੀਟਰ ਪਾਵਾਂਗੇ। ਪਹਿਲਾਂ ਆਪਾਂ ਮਸਾਲਿਆਂ ਦੇ ਵਿੱਚ ਮਿਕਸ ਕਰ ਲਵਾਂਗੇ ਅਤੇ ਉਸ ਤੋਂ ਬਾਅਦ ਆਪਾਂ ਇਸ ਦੇ ਵਿੱਚ ਅਚਾਰ ਨੂੰ ਮਿਕਸ ਕਰਾਂਗੇ ਜੀ।
ਅਤੇ ਅਚਾਰ ਦਾ ਆਪਾਂ ਇਹ ਦੋ ਤਿੰਨ ਦੋ ਦਿਨ ਹੋ ਗਏ ਆਪਣੇ ਕੋਲੇ ਵੀਡੀਓ ਵੀ ਮਤਲਬ ਬਣੀ ਪਈ ਨੂੰ, ਜਦੋਂ ਆਪਾਂ ਤੁਹਾਨੂੰ ਇਹ ਦੱਸ ਰਹੇ ਹਾਂ। ਅਤੇ ਆਪਾਂ ਇੱਕ ਦੋ ਦਿਨ ਧੁੱਪ ਲਗਾ ਦਿੱਤੀ ਸੀਗੀ ਅਚਾਰ ਨੂੰ ਚੰਗੀ ਤਰ੍ਹਾਂ ਬਣਾ ਕੇ, ਅਤੇ ਆਪਣੇ ਅਚਾਰ ਦੇ ਵਿੱਚ ਸਾਰੇ ਮਸਾਲੇ ਵੀ ਬਿਲਕੁਲ ਸਹੀ ਸੀ, ਨਾ ਜ਼ਿਆਦਾ ਮਿਰਚ ਦੀ ਜ਼ਰੂਰਤ ਸੀ ਅਤੇ ਨਾ ਹੀ ਆਪਾਂ ਨੂੰ ਨਮਕ ਦੀ ਜ਼ਰੂਰਤ ਸੀ। ਨਮਕ ਬਿਲਕੁਲ ਪਰਫੈਕਟ ਸੀਗਾ ਅਤੇ ਨਾਲੇ ਇਹਦੇ ਵਿੱਚ ਜ਼ਿਆਦਾ ਕੋਈ ਖਟਾਸ ਨਹੀਂ ਹੈਗੀ ਸੀ ਪਹਿਲਾਂ, ਕਿਉਂਕਿ ਆਪਣੇ ਕੋਲ ਅੰਬੀਆਂ ਜਿਹੜੀਆਂ ਬਿਨਾਂ ਹਿੜਕਾਂ ਤੋਂ ਸੀਗੀਆਂ, ਉਹਨਾਂ ਦੇ ਵਿੱਚ ਖਟਾਸ ਬਿਲਕੁਲ ਵੀ ਨਹੀਂ ਸੀਗੀ, ਬਹੁਤ ਹੀ ਵਧੀਆ ਸੀ। ਜਿਹੜੀਆਂ ਹਿੜਕਾਂ ਵਾਲੀਆਂ ਸੀਗੀਆਂ ਅੰਬੀਆਂ ਆਪਣੇ ਕੋਲ, ਉਹ ਜ਼ਿਆਦਾ ਖੱਟੀਆਂ ਸੀਗੀਆਂ, ਇਸ ਲਈ ਫਿਰ ਆਪਾਂ ਮਿਕਸ ਕਰ ਦਿੱਤਾ ਸੀ ਬਾਅਦ 'ਚ ਸਾਰਾ ਮ ਅਚਾਰ ਹੀ ਫਾੜੀਆਂ ਇਕੱਠੀਆਂ ਕਰ ਦਿੱਤੀਆਂ ਸੀਗੀਆਂ। ਅਤੇ ਅਚਾਰ ਆਪਣਾ ਬਹੁਤ ਹੀ ਵਧੀਆ ਬਣਿਆ ਜੀ। ਅਤੇ ਇਹ ਵੀਡੀਓ ਇਸ ਲਈ ਮੈਂ ਦੋ ਦਿਨ ਬਾਅਦ ਐਡਿਟ ਕਰਕੇ ਪਾਉਂਗੀ। ਲਓ ਜੀ, ਇਸ ਤਰ੍ਹਾਂ ਹੁਣ ਆਪਾਂ ਸਾਰੇ ਮਸਾਲੇ ਅਚਾਰ ਦੇ ਵਿੱਚ ਮਿਕਸ ਕਰ ਲੈਣੇ ਚੰਗੀ ਤਰ੍ਹਾਂ। ਬਸ ਇਸ ਵਕਤ ਆਪਾਂ ਨੂੰ ਭਾਵੇਂ ਪੰਜ ਤੋਂ ਦਸ ਮਿੰਟ ਲੱਗ ਜਾਣ ਜ਼ਿਆਦਾ, ਹੈ ਨਾ। ਅਤੇ ਇਹ ਇਸੇ ਵਕਤ ਹੀ ਸਾਰਾ ਇਹ ਅਚਾਰ ਆਪਾਂ ਚੰਗੀ ਤਰ੍ਹਾਂ ਮਿਕਸ ਕਰਨਾ ਹੁੰਦਾ ਗਾ। ਅਤੇ ਉਸ ਤੋਂ ਬਾਅਦ ਆਪਾਂ ਤੇਲ ਥੋੜ੍ਹਾ ਜਿਹਾ ਪਾ ਦੇਵਾਂਗੇ, ਜਿਹੜਾ ਆਪਣੇ ਕੋਲ ਜੱਗ 'ਚ ਬਚੂਗਾ ਤਾਂ ਸਾਰਾ ਪਾਉਣਾ ਹੀ ਪਾਉਣਾ ਗਾ। ਉਸ ਤੋਂ ਬਾਅਦ ਆਪਾਂ ਦੇਖ ਕੇ ਅਚਾਰ ਪਾ ਸਕ ਤੇਲ ਪਾ ਸਕਦੇ ਜੇ ਆਪਾਂ ਨੂੰ ਜ਼ਰੂਰਤ ਹੋਵੇ, ਪਰ ਆਪਾਂ ਨੂੰ ਤੇਲ ਨਾ ਉੱਪਰ ਤੱਕ ਕੱਢਣ ਦੀ ਜ਼ਰੂਰਤ ਨਹੀਂ ਹੁੰਦੀ। ਅਤੇ ਪਰ ਇੱਕ ਦੋ ਦਿਨ ਧੁੱਪੇ ਰੱਖ ਦੇਵੇ ਢੋਲੀ ਨੂੰ ਜਿਹਦੇ ਵਿੱਚ ਆਪਾਂ ਅਚਾਰ ਪਾਉਣੇ ਹੁੰਦੇ, ਅਤੇ ਉਸ ਤੋਂ ਬਾਅਦ ਹਿਲਾਉਣਾ ਸ਼ੁਰੂ ਕਰੇ, ਕਿਉਂਕਿ ਸਾਰੇ ਮਸਾਲੇ ਇੱਕ ਥਾਂ ਵੀ ਜਦੋਂ ਆਪਾਂ ਉੱਪਰ ਨੀਚੇ ਰੋਜ਼ ਹਿਲਾਉਂਦੇ ਰਵਾਂਗੇ ਤਾਂ ਮਸਾਲੇ ਨੀਚੇ ਜਾਈ ਜਾਂਦੇ ਹੈਗੇ ਅਤੇ ਫਿਰ ਉੱਪਰੋਂ ਅਚਾਰ ਉਹੋ ਜਿਹਾ ਰਹਿੰਦਾ ਨਹੀਂ। ਇਸ ਲਈ ਇੱਕ ਦੋ ਦਿਨ ਹਿਲਾਵੇ ਨਾ, ਬਸ ਧੁੱਪੇ ਰੱਖ ਦੇਵੇ ਵੀ ਬਰਤਨ ਨੂੰ ਜਿਸ ਕਿਸੇ ਦੇ ਵਿੱਚ ਵੀ ਆਪਾਂ ਪਾ ਕੇ ਰੱਖਦੇ ਹਾਂ, ਹੈ ਨਾ। ਅਤੇ ਨਹੀਂ ਵੈਸੇ ਕੋਈ ਜ਼ਰੂਰਤ ਨਹੀਂ ਹੁੰਦੀ। ਅਤੇ ਤੇਲ ਕੋਈ ਕਲਕਾ ਕੇ ਠੰਡਾ ਕਰਕੇ ਉਸ ਤੋਂ ਬਾਅਦ ਪਾਉਂਦਾ ਗਾ। ਆਪਾਂ ਕੱਚਾ ਤੇਲ ਪਾਇਆ, ਪਰ ਇਹ ਤੇਲ ਆਪਾਂ ਘਰ ਦਾ ਪਾਇਆ ਜੀ, ਘਰ ਦੀ ਘਾਣੀ ਕਢਾਈ ਹੋਈ ਸੀਗੀ ਸਰ੍ਹੋਂ ਦੀ ਅਤੇ ਉਹੀ ਤੇਲ ਆਪਾਂ ਪਾਇਆ ਗਾ। ਮੁੱਲ ਦਾ ਤੇਲ ਵੀ ਆਪਣੇ ਕੋਲ ਪਿਆ ਹੀ ਸੀਗਾ ਜਿਹੜਾ ਡਿਪੂ ਵਾਲਾ ਆਉਂਦਾ ਹੁੰਦਾ ਉਹ ਵੀ, ਹੈ ਨਾ, ਅਤੇ ਪਰ ਆਪਾਂ ਉਹ ਨਹੀਂ ਪਾਇਆ, ਆਪਾਂ ਸਿਰਫ ਇਹਦੇ ਵਿੱਚ ਕੱਚਾ ਤੇਲ ਹੀ ਆਪਦਾ ਘਰ ਦਾ ਪਾਇਆ ਜੀ। ਅਤੇ ਇਹ ਜਿਹੜੇ ਇਹ ਵੀ ਮਤਲਬ ਆਪਾਂ ਮੁੱਲ ਦਾ ਮਿਕਸ ਮਸਾਲਾ ਲਿਆ ਕੇ ਪਾਉਣੇ ਹੁੰਦੇ ਆ ਅਚਾਰ ਦੇ ਵਿੱਚ, ਅਤੇ ਉਹ ਅੰਬ ਦੇ ਅਚਾਰ ਦੇ ਵਿੱਚ ਤਾਂ ਕਦੇ ਵੀ ਲਿਆ ਕੇ ਨਾ ਪਾਓ। ਬਾਕੀ ਜੇ ਆਪਾਂ ਮਿਰਚ ਦਾ, ਨਿੰਬੂ ਦਾ ਪਾਉਂਦੇ, ਉਸ ਵਕਤ ਭਲਾਂ ਦੀ ਆਪਾਂ ਲਿਆ ਕੇ ਪਾ ਸਕਦੇ। ਜਿਵੇਂ ਆਪਾਂ ਮਿਰਚਾਂ ਦਾ ਅਚਾਰ ਪਾਇਆ ਸੀ, ਵੀਡੀਓ ਪਾਈ ਸੀ, ਉਹ ਮਸਾਲਾ ਬਹੁਤ ਹੀ ਵਧੀਆ ਸੀਗਾ ਜੀ ਅਤੇ ਆਪਣੀਆਂ ਮਿਰਚਾਂ ਦਾ ਅਚਾਰ ਬਹੁਤ ਹੀ ਵਧੀਆ ਪਿਆ ਸੀਗਾ। ਲਓ ਜੀ, ਹੁਣ ਆਪਾਂ ਨਾ ਪੰਜ ਸੱਤ ਮਿੰਟ ਚੰਗੀ ਤਰ੍ਹਾਂ ਇਹਨਾਂ ਫਾੜੀਆਂ ਨੂੰ ਹਿਲਾਉਣਾ ਗਾ ਤਾਂ ਕਿ ਨਾ ਸਾਰਾ ਮਸਾਲਾ ਇਹਨਾਂ ਫਾੜੀਆਂ ਦੇ ਉੱਤੇ ਲੱਗ ਜਾਵੇ। ਅਤੇ ਆਪਣੇ ਕੋਲ ਇਹ ਡੇਢ ਲੀਟਰ ਤੇਲ ਸੀਗਾ, ਆਪਾਂ ਡੇਢ ਲੀਟਰ ਤੇਲ ਹੀ ਪਾਵਾਂਗੇ। ਵੈਸੇ ਪੰਜ ਕਿਲੋ ਦੇ ਵਿੱਚ ਇੱਕ ਲੀਟਰ ਤੇਲ ਬਹੁਤ ਹੁੰਦਾ ਗਾ, ਪਰ ਆਪਣੇ ਕੋਲੇ ਫਿਰ ਥੋੜ੍ਹੇ ਜਿਹੇ ਜ਼ਿਆਦਾ ਸੀਗੀਆਂ ਅੰਬੀਆਂ, ਇਸ ਲਈ ਆਪਾਂ ਡੇਢ ਕੁ ਲੀਟਰ ਪਾ ਦੇਵਾਂਗੇ ਜੀ। ਅਤੇ ਬਾਕੀ ਫਿਰ ਇਹ ਪੰਜ ਸੱਤ ਦਿਨਾਂ ਦੇ ਵਿੱਚ ਸਾਰੀਆਂ ਫਾੜੀਆਂ ਨੀਚੇ ਬੈਠ ਜਾਂਦੀਆਂ ਹੁੰਦੀਆਂ ਗੇ, ਫਿਰ ਤੇਲ ਨਾ ਜ਼ਿਆਦਾ ਐਕਸਟਰਾ ਹੋ ਜਾਂਦਾ, ਉੱਪਰ ਆ ਜਾਂਦਾ, ਫਿਰ ਉਹ ਤੇਲ ਹੀ ਲੱਗੀ ਜਾਂਦਾ ਰੋਟੀਆਂ ਦੇ ਨਾਲ, ਹੈ ਨਾ, ਜਦੋਂ ਆਪਾਂ ਖਾਂਦੇ ਹਾਂ। ਇਸ ਲਈ ਆਪਾਂ ਜ਼ਿਆਦਾ ਤੇਲ ਨਹੀਂ ਪਾਉਂਦੇ। ਅਤੇ ਆਪਾਂ ਇਹ ਦੋ ਦਿਨ ਤਿੰਨ ਦਿਨ ਹੋ ਗਏ ਜੀ, ਤੀਜੇ ਦਿਨ ਹੁਣ ਆਪਾਂ ਇਹ ਵੀਡੀਓ ਪਾ ਰਹੇ ਹੈਗੇ, ਯਾਨੀ ਕਿ ਮੈਂ ਐਡਿਟ ਤੀਜੇ ਦਿਨੋਂ ਕਰ ਰਹੀ ਹੈਗੀ, ਹੈ ਨਾ। ਅਤੇ ਆਪਣਾ ਨਾ ਅਚਾਰ ਆਪਾਂ ਦੋ ਦਿਨ ਧੁੱਪੇ ਰੱਖ ਦਿੱਤਾ ਸੀ ਬਿਨਾਂ ਹਿਲਾਏ, ਅਤੇ ਵਿੱਚ ਦੀ ਇੱਕ ਦੋ ਵਾਰੀ ਹਿਲਾ ਦਿੰਦੀ ਸੀ, ਸਾਰੇ ਮਸਾਲੇ ਮੈਂ ਉੱਪਰ ਨੀਚੇ ਕਰ ਦਿੰਦੀ ਸੀ, ਪਰ ਜ਼ਿਆਦਾ ਨਹੀਂ ਹਿਲਾਇਆ ਜਾਂਦਾ, ਕਿਉਂਕਿ ਫਿਰ ਜਾਂ ਤਾਂ ਮਸਾਲੇ ਉੱਪਰ ਆਉਣੇ ਚਾਹੀਦੇ, ਨਹੀਂ ਤਾਂ ਮਸਾਲਾ ਨੀਚੇ ਬੈਠ ਜਾਂਦਾ। ਅਤੇ ਆਪਣਾ ਅਚਾਰ ਦੇ ਵਿੱਚ ਨਮਕ ਵੀ ਪੂਰਾ ਸਹੀ ਸੀਗਾ ਅਤੇ ਬਾਕੀ ਮਸਾਲੇ ਵੀ ਸਹੀ ਸੀ, ਬਹੁਤ ਹੀ ਵਧੀਆ ਖੁਸ਼ਬੂ ਆਉਂਦੀ ਹੈ। ਇਸ ਲਈ ਹਮੇਸ਼ਾ ਸਾਬਤੇ ਮਸਾਲੇ ਹੀ ਪਾਓ, ਸਿਰਫ ਆਪਾਂ ਕਾਲੀਆਂ ਮਿਰਚਾਂ ਹੀ ਥੋੜ੍ਹੀਆਂ ਗ੍ਰਾਈਂਡ ਕੀਤੀਆਂ ਸੀ, ਬਾਕੀ ਸਾਬਤੇ ਮਸਾਲੇ ਪਏ ਅਤੇ ਸਾਬਤੇ ਮਸਾਲਿਆਂ ਦੇ ਨਾਲ ਖੁਸ਼ਬੂ ਵੀ ਬਹੁਤ ਵਧੀਆ ਆਉਂਦੀ ਹੈਗੀ ਅਤੇ ਅਚਾਰ ਵੀ ਬਹੁਤ ਹੀ ਵਧੀਆ ਬਣਦਾ ਅਤੇ ਬਿਲਕੁਲ ਵੀ ਖਰਾਬ ਨਹੀਂ ਹੁੰਦਾ। ਜਿਹੜੀ ਪੁੜੀ ਦੱਸੀ ਹੈ ਉਹ ਆਪਦੀ ਮਰਜ਼ੀ ਹੁੰਦੀ ਹੈ, ਪਰ ਵੈਸੇ ਤਾਂ ਉਹਦੇ ਵਿੱਚ ਕੈਮੀਕਲ ਹੀ ਹੁੰਦਾ ਜੀ, ਇਸ ਲਈ ਨਾ ਹੀ ਪਾਓ ਤਾਂ ਜ਼ਿਆਦਾ ਬਿਹਤਰ ਹੁੰਦਾ ਗਾ, ਹੈ ਨਾ। ਪਰ ਜੇ ਕਿਸੇ ਦਾ ਖਰਾਬ ਹੋ ਜਾਂਦਾ ਤਾਂ ਆਪਾਂ ਪਾ ਸਕਦੇ ਹੈਗੇ, ਅਤੇ ਆਪਾਂ ਤਾਂ ਨਹੀਂ ਪਾਇਆ ਜੀ। ਆਪਣਾ ਅਚਾਰ ਸੱਚਮੁੱਚ ਬਹੁਤ ਹੀ ਵਧੀਆ ਬਣਿਆ ਸੀ। ਮੇਰੀਆਂ ਭੈਣਾਂ ਇਸ ਤਰ੍ਹਾਂ ਹੀ ਬਣਾ ਸਕਦੀਆਂ ਹੈਗੀਆਂ। ਲਓ ਜੀ, ਆਹ ਹੈਗਾ ਗਾ ਤਿੰਨ ਦਿਨਾਂ ਬਾਅਦ ਇਸ ਤਰ੍ਹਾਂ ਅਚਾਰ ਬਣ ਗਿਆ ਆਪਣਾ, ਅਤੇ ਇਹ ਨੀਚੇ ਬੈਠ ਗਿਆ ਕਿੰਨਾ ਸਾਰਾ ਜ਼ਿਆਦਾ ਮਸਾਲਾ ਪ੍ਰੋਪਰ ਲੱਗਿਆ ਹੋਏਗਾ। ਅਤੇ ਤੁਸੀਂ ਤੇਲ ਦੇਖੋ ਕਿੱਥੋਂ ਤੱਕ ਆ ਗਿਆ ਹੈਗਾ। ਇਸ ਲਈ ਤੇਲ ਨਾ ਆਪਾਂ ਜ਼ਿਆਦਾ ਨਹੀਂ ਪਹਿਲਾਂ ਪਾਉਣਾ ਚਾਹੀਦਾ, ਇਹ ਨਾ ਦੋ ਤਿੰਨ ਦਿਨਾਂ ਦੇ ਵਿੱਚ ਹੀ ਅਚਾਰ ਆਪਣਾ ਨੀਚੇ ਬੈਠ ਜਾਂਦਾ ਹੈਗਾ ਸਾਰਾ। ਅਤੇ ਅਚਾਰ ਸੱਚਮੁੱਚ ਬਹੁਤ ਹੀ ਵਧੀਆ ਬਣਿਆ ਸੀਗਾ ਜੀ ਆਪਣਾ, ਅਤੇ ਖਰਾਬ ਹੋਣ ਵਾਲਾ ਤਾਂ ਇਹਦੇ 'ਚ ਕੋਈ ਚਾਂਸ ਹੈ ਨਹੀਂ ਗਾ। ਹੋਰ ਵੀ ਹਜੇ ਨੀਚੇ ਬੈਠੂਗਾ, ਅਤੇ ਬਸ ਪ੍ਰੋਪਰ ਤੇਲ ਵੀ ਮਤਲਬ ਜਿੰਨਾ ਕੁ ਆਪਾਂ ਨੂੰ ਜ਼ਰੂਰੀ ਹੁੰਦਾ ਉਨਾ ਕੁ ਆਪਾਂ ਪਾ ਦਿੱਤਾ। ਦੇਖੋ ਤੁਸੀਂ ਢੋਲੀ ਦੇ ਵਿੱਚ ਥੋੜ੍ਹਾ ਥੋੜ੍ਹਾ ਤੇਲ ਵੀ ਮਤਲਬ ਫਾੜੀਆਂ ਜਿਹੜੀਆਂ ਉੱਪਰ ਰਹਿ ਗਈਆਂ ਹੈਗੀਆਂ, ਬਾਕੀ ਸਾਰਾ ਤੇਲ ਦੇ ਵਿੱਚ ਰਸ ਗਿਆ ਹੈਗਾ। ਅਤੇ ਲਓ ਜੀ, ਤੇਲ ਤੁਸੀਂ ਦੇਖ ਲਓ, ਇਹਦੇ ਵਿੱਚ ਹਲਦੀ ਜ਼ਿਆਦਾ ਵੀ ਪਾ ਸਕਦੇ, ਤੁਹਾਨੂੰ ਦੱਸਿਆ ਵੀ ਜਿੰਨੀਆਂ ਮਿਰਚਾਂ ਪਾਵਾਂਗੇ ਆਪਾਂ ਕਿੱਲੋ ਮਗਰ ਅਚਾਰ ਮਗਰ ਆਪਾਂ ਸੌ ਗ੍ਰਾਮ ਹਲਦੀ ਵੀ ਪਾ ਸਕਦੇ, ਪਰ ਆਪਾਂ ਹਲਦੀ ਘੱਟ ਪਾਈ ਹੈ। ਹਲਦੀ ਆਪਣੀ ਬਹੁਤ ਹੀ ਵਧੀਆ ਸੀ, ਘਰ ਦੀ ਹਲਦੀ ਸੀਗੀ, ਘਰ ਦੇ ਮਸਾਲੇ ਪਾਏ ਸਾਰੇ ਆਪਾਂ। ਅਤੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਫਿਰ ਮਿਲਦੇ ਹਾਂ ਕਿਸੇ ਨਈ ਵੀਡੀਓ ਦੇ ਨਾਲ, ਤਬ ਤੱਕ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।